ਜਿੰਦਾਬਾ ਰੇਗਾ ਵਰਕਰ ਯੂਨੀਅਨ ਜਿੰਦਾਬਾ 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 ਰੇਗਾ ਗਗਨਦੀਪ ਤੇਰੇ ਸਾਕਤੇ ਜੈ ਜੈਕਾਰ ਜਿੰਦਾਬਾ ਰੇਗਾ ਵਰਕਰ ਯੂਨੀਅਨ ਜਿੰਦਾਬਾ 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 ਰੇਗਾ ਗਗਨਦੀਪ ਤੇਰੇ ਸਾਕਤੇ ਜੈ ਜੈਕਾਰ ਹਾਂਜੀ ਭੈਣ ਜੀ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਐਡਵੋਕੇਟ ਗਗਨਦੀਪ ਹੈ ਅੱਛਾ ਜੀ ਕਿਹੜੀ ਜਥੇ ਬੰਦੇ ਤੋਂ ਜੀ ਸ ਲੈਸ ਮੈਨ ਰਿਕਵਰ ਕਰ ਯੂਨੀਅਨ ਤੋਂ ਹੈ ਅੱਜ ਕਿਸਮਤ ਵਾਸਤੇ ਜਗ੍ਹਾ ਤੇ ਇਕੱਠ ਕੀਤਾ ਗਿਆ ਜੀ ਅੱਜ ਪਿੰਡ ਕੋਟਲਾ ਜ਼ਿਲ੍ਹਾ ਅਮਰਸਰ ਦੇ ਵਿੱਚ ਜਿਹੜਾ ਇਹ ਮੰਢੀਗਾ ਮਜ਼ਦੂਰਾਂ ਦੇ ਨਾਲ ਮਈ ਦਿਵਸ ਜਿਹੜਾ ਹੈ ਉਹ ਮਨਾਇਆ ਗਿਆ ਕਿ ਮਜ਼ਦੂਰਾਂ ਦੇ ਕੀ ਅਧਿਕਾਰ ਨੇ ਔਰ ਉਹਨਾਂ ਨੂੰ ਜਿਹੜੀ ਹੈ ਕਾਨੂੰਨੀ ਜਾਣਕਾਰੀ ਅਸੀਂ ਜਿਹੜੀ ਆ ਦਿੱਤੀ ਗਈ ਹੈ ਜੀ ਪੂਰਾ ਦੇ ਲਈ 1886 ਦੇ ਵਿੱਚ ਜਿਹੜਾ ਵਿਦਰੋਹ ਸ਼ਿਕਾਗੋ ਦੇ ਵਿੱਚ ਹੋਇਆ ਜਿਹਦੀ ਲੋ ਅੱਜ ਤੱਕ ਜਿਹੜੀ ਹੈ ਉਹ ਪੂਰੇ ਹਿੰਦ ਪਰ ਦੇਸ਼ ਚਾਰ ਬਾਹਰੀ ਮੁਲਕਾਂ ਦੇ ਵਿੱਚ ਚੱਲ ਰਹੀਆਂ ਪਰ ਮਜ਼ਦੂਰਾਂ ਨੂੰ ਉਹਨਾਂ ਦੇ ਬਣਦੇ ਜਿਹੜੇ ਹੱਕ ਆ ਉਹ ਅਜੇ ਹਲੇ ਤੱਕ ਅਦਾ ਨਹੀਂ ਕੀਤੇ ਜਾਂਦੇ ਅੱਪਾ ਅੱਜ ਦੀ ਗੱਲ ਲੈ ਲਈਏ ਕਿ ਮਈ ਦਿਵਸ ਦੀ ਪੂਰੇ ਪੰਜਾਬ ਦੇ ਵਿੱਚ ਛੁੱਟੀ ਹੈ ਪਰ ਕਿਰਤੀ ਜਮਾਤ ਅੱਜ ਵੀ ਆਪਣੀ ਰੋਟੀ ਦੀ ਜਦੋਂ ਜਹਿਦ ਵਿੱਚ ਸਵੇਰੇ ਕਮਾਂਡ ਨਿਕਲਿਆ ਹੋਇਆ ਜਿਹਦਾ ਅੱਜ ਦਿਵਸਿਆ ਉਹਨੂੰ ਨਹੀਂ ਪਤਾ ਕਿ ਉਹਦੇ ਲਈ ਅੱਜ ਕੀ ਦਿਵਸਿਆ ਉਹਦੀ ਕੀ ਮੁਹੱਤਤਾ ਆ ਉਹ ਆਪਣੀ ਰੋਜੀ ਰੋਟੀ ਦੇ ਲਈ ਬਾਹਰ ਤੁਰਿਆ ਫਿਰਦਾ ਆ ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਆ ਕਿ ਜਿਨ੍ਹਾਂ ਨੂੰ ਇਹਦੀ ਜ਼ਰੂਰਤ ਨਹੀਂ ਹੈ ਜਿਹੜੇ ਅਫਸਰ ਨੇ ਅਫਸਰ شاہੀ ਨੂੰ ਅੱਜ ਛੁੱਟੀ ਹੈ ਜਿਨ੍ਹਾਂ ਦਾ ਕੋਈ ਪੈਸਾ ਵੀ ਨਹੀਂ ਕੱਟਿਆ ਜਾਣਾ ਪਰ ਮਜ਼ਦੂਰਾਂ ਦੀ ਜਿਨ੍ਹਾਂ ਦੀ ਦਿਹਾੜੀ ਸਵੇਰ ਨੂੰ ਲਗਾ ਕੇ ਸ਼ਾਮ ਨੂੰ ਖਾਣਾ ਹੈ ਅੱਜ ਇਹ ਚਾਹੀਦਾ ਸੀ ਪੰਜਾਬ ਸਰਕਾਰ ਨੂੰ ਇਹ ਐਲਾਨ ਕਰ ਦੇਣਾ ਚਾਹੀਦਾ ਸੀ ਕਿ ਜਿੰਨੇ ਵੀ ਮਜ਼ਦੂਰ ਜਿਹੜੇ ਵੀ ਕਿਤੇ ਚ ਲੱਗੇ ਹੋਏ ਨੇ ਚਾਹੇ ਉਹ ਮੰਨੇਗਾ ਦੇ ਮਜ਼ਦੂਰ ਨੇ ਪੱਠਾ ਮਜ਼ਦੂਰ ਨੇ ਚਾਹੇ ਉਹ ਸਾਰੀ ਮਜ਼ਦੂਰ ਨੇ ਜਾਂ ਕਿਸੇ ਵੀ ਵਰਗ ਦੇ ਫੈਕਟਰੀਆਂ ਦੇ ਮਜ਼ਦੂਰ ਨੇ ਅੱਜ ਦੀ ਦਿਹਾੜੀ ਜਿਹੜੀ ਹੈ ਉਹਨਾਂ ਦੇ ਖਾਤਿਆਂ ਦੇ ਵਿੱਚ ਆਉਣੀ ਚਾਹੀਦੀ ਸੀ ਤਾਂ ਕਿ ਅਸਲ ਵਿੱਚ ਮਜ਼ਦੂਰ ਦਿਵਸ ਜਿਹੜਾ ਆ ਉਹ ਇਸੇ ਤਰੀਕੇ ਨਾਲ ਮਨਾਇਆ ਜਾਣਾ ਚਾਹੀਦਾ ਸੀ ਕਿ ਮਜ਼ਦੂਰ ਅੱਜ ਦਾ ਦਿਨ ਆਪਣੇ ਪਰਿਵਾਰ ਦੇ ਨਾਲ ਆਪਣੇ ਰੋਸਾ ਮਿੱਤਰਾਂ ਦੇ ਨਾਲ ਜਾਂ ਜਥੇਬੰਦੀਆਂ ਦੇ ਨਾਲ ਮਿਲ ਕੇ ਇਸ ਦਿਨ ਨੂੰ ਸੈਲੀਬ੍ਰੇਟ ਕਰਦਾ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਮਹੀ ਦਿਵਸਤਾ ਮਨਾਇਆ ਜਾ ਰਿਹਾ ਪਰ ਉਹਨਾਂ ਦੀ ਮਜ਼ਦੂਰਾਂ ਦੀ ਸ਼ਮੂਲੀਅਤ ਨਹੀਂ ਹੈ ਮਜ਼ਦੂਰ ਦਿਵਸ ਜਿਹੜਾ ਆ ਉਹ ਵੱਡੇ ਸਰਮਾਇਦਾਰਾਂ ਦੇ ਲਈ ਜਾਂ ਵੱਡੇ ਲੋਕਾਂ ਦੇ ਲਈ ਕਾਗਜ਼ਾਂ ਦੇ ਵਿੱਚ ਰਹਿ ਗਿਆ ਜਿਹੜਾ ਮਜ਼ਦੂਰ ਦਿਵਸ ਹੈ ਆ ਤੇ ਅੱਜ ਲੋਕੀ ਆਪਣੇ ਜੱਦੋ ਜਹਿਦ ਆਪਣੇ ਹੱਕਾਂ ਦੇ ਲਈ ਉੱਥੇ ਫੇਰ ਅੱਜ ਦੁਆਰ ਤੋਂ ਖੜੇ ਨੇ ਜਿੱਥੋਂ ਚੱਲੇ ਸੀ ਇਹ ਜੋ ਵਿਦਰੋਹ 1886 ਦੇ ਵਿੱਚ ਹੋਇਆ ਸੈਰ ਪੰਜਾਬ ਵਿੱਚ ਉਹੋ ਜਿਹਾ ਵਿਦਰੋਹ ਜਿਹੜਾ ਆ ਹੋਰ ਮੰਗ ਕਰ ਰਿਹਾ ਹੈ ਇੱਥੇ ਜਿਹੜੀ ਸਮੇਂ ਸਮੇਂ ਦੀ ਸਰਕਾਰ ਆ ਤੁਸੀਂ ਮੱਜੀ ਆਪਾਂ ਮੰਡੇਗਾ ਨੂੰ ਹੀ ਲੈ ਲਈਏ ਮੰਡੇਗਾ ਦੇ ਵਿੱਚ ਸਿਰਫ 19 ਰੁਪਏ ਦੀ ਦਿਹਾੜੀ ਦਾ ਵਾਅਦਾ ਕੀਤਾ ਗਿਆ ਜਾਕੀ ਸਾਲ ਦੇ ਵਿੱਚ ਮਹਿੰਗਾਈ ਕਿੰਨੀ ਹੋ ਗਈ ਸਿਲੰਡਰ ਕਿੰਨੇ ਮਹਿੰਗੇ ਹੋ ਗਏ ਰਾਸ਼ਨ ਦੇ ਤੁਸੀਂ ਦਾਲਾਂ ਦੇ ਭਾਅ ਦੇਖ ਲਓ ਦੁੱਧ ਦੇ ਭਾਅ ਦੇਖ ਲਓ ਅਸਮਾਨੀ ਚੜੇ ਹੋਏ ਨੇ ਕੀ ਮਜ਼ਦੂਰ 322 ਰੁਪਏ ਦੇ ਨਾਲ ਆਪਣਾ ਘਰ ਚਲਾ ਸਕਦਾ ਹੈ 322 ਰੁਪਏ ਦੇ ਵਿੱਚ ਜੇ ਉਹ ਰੋਟੀ ਖਾ ਸਕਦਾ ਤਾਂ ਮਜ਼ਦੂਰ ਦਾ ਬੱਚਾ ਜਿਹੜਾ ਉਹ ਪੜ ਨਹੀਂ ਸਕਦਾ ਉਹਦੇ ਜਿਹੜਾ ਘਰ ਦੀ ਛੱਤ ਆ ਮਜ਼ਦੂਰਾਂ ਦੀ ਕਰਾਂ ਦੀ ਹਾਲਾਤ ਦੇਖੋ ਕੋਈ ਵੀ ਸਰਕਾਰ ਆਂਦੀ ਹੈ ਹਰ ਵਾਰੀ ਲਾਰਾ ਲਗਾਉਂਦੀ ਹੈ ਕਿ ਸਾਰੇ ਭੈਣ ਭਰਾਵਾਂ ਨੂੰ ਜੈ ਭੀਮ ਜੈ ਭਾਰਤ ਔਰ ਦਾਸ ਦਾ ਨਾਮ ਹੀਰਾ ਸਿੰਘ ਨਰੇਗਾ ਵਰਕਰ ਯੂਨੀਅਨ ਤੋਂ ਜ਼ਿਲ੍ਹਾ ਪ੍ਰਧਾਨ ਅੱਜ ਜਿਹੜਾ ਪਿੰਡ ਕੋਟਲੇ ਦੇ ਵਿੱਚ ਜਿਹੜਾ ਆ ਮਜ਼ਦੂਰ ਦਿਵਸ ਜਿਹੜਾ ਆ ਉਹ ਦਿਨ ਮਨਾਇਆ ਗਿਆ ਆ ਜਿਹੜਾ ਨਰੇਗਾ ਵਰਕਰ ਯੂਨੀਅਨ ਦੇ ਏਜੰਡੇ ਦੇ ਹੇਠ ਹੈ ਜਿਹੜਾ ਮਨਾਇਆ ਗਿਆ ਇਹਦੇ ਵਿੱਚ ਵੱਖ-ਵੱਖ ਜਿਹੜੇ ਪਿੰਡਾਂ ਦੇ ਜਿਹੜੇ ਮਨਰੇਗਾ ਵਰਕਰ ਨੇ ਜਾਂ ਨਿਰਮਾਣ ਮਜ਼ਦੂਰ ਨੇ ਪੱਠਾ ਮਜ਼ਦੂਰ ਨੇ ਜਿਹੜੇ ਖੇਤ ਮਜ਼ਦੂਰ ਨੇ ਉਹਨਾਂ ਨੇ ਇਹਦੇ ਵਿੱਚ ਹਿੱਸਾ ਜਿਹੜਾ ਉਹ ਲਿਆ ਉਹ ਅੱਜ ਕਾਫੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਉਹਨਾਂ ਨੇ ਆਪਣੀਆਂ ਜਿਹੜੀਆਂ ਅ ਉਹ ਆਉਣ ਵਾਲੀਆਂ ਜਿਹੜੀਆਂ ਸਰਕਾਰਾਂ ਜਾਂ ਜਿਹੜੇ ਇਸ ਚੀਜ਼ ਦੇ ਉੱਤੇ ਆਪਣੀ ਮੰਗਾਂ ਆ ਉਹਨਾਂ ਨੂੰ ਲੋੜ ਜੋ ਮੰਗਾ ਹੈ ਮਜ਼ਦੂਰੀ ਦੀਆਂ ਉਹਨਾਂ ਨੇ ਆਪਣੀਆਂ ਜਿਹੜੀਆਂ ਅਜੋ ਦੀ ਵਿਚਾਰ ਵਟਾਂਦਰਾ ਕੀਤਾ ਔਰ ਜਿਹਦੇ ਵਿੱਚ ਅੱਜ ਮੁੱਖ ਜਿਹੜੇ ਲੀਡਰ ਸਹਿਬਾਨ ਜਿਹੜੇ ਸਾਡੇ ਭੈਣ ਜੀ ਗਗਨਦੀਪ ਕੋਰ ਜਿਹੜੇ ਮਨਰੇਗਾ ਵਰਕਰ ਯੂਨੀਅਨ ਦੇ ਪੰਜਾਬ ਪ੍ਰਧਾਨ ਨੇ ਉਹਨਾਂ ਨੇ ਇਸ ਜਿਹੜੀ ਅੱਜ ਦੀ ਜਿਹੜੀ ਆ ਮਜ਼ਦੂਰ ਦਿਵਸ ਦੇ ਵਿੱਚ ਸ਼ਿਰਕਤ ਕੀਤੀ ਔਰ ਇਹਦੇ ਨਾਲ ਨਾਲ ਜਿਹੜੇ ਵਕਤ-ਵਕਤ ਬਲਾਕ ਪ੍ਰਧਾਨ ਔਰ ਜਿਹੜੇ ਪੱਠਾ ਤੇ ਨਿਰਮਾਣ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਪੰਜਾਬ ਪ੍ਰਧਾਨ ਸੌਰੀ ਪੰਜਾਬ ਪ੍ਰਧਾਨ ਰਣਜੀਤ ਸਿੰਘ ਜੀ ਉਹਨਾਂ ਨੇ ਵੀ ਇਹਦੇ ਵਿੱਚ ਆਣ ਕੇ ਮਜ਼ਦੂਰਾਂ ਨਾਲ ਜਿਹੜੇ ਆਪਣੇ ਵਿਚਾਰ ਜਿਹੜੇ ਉਹ ਸਾਂਝੇ ਕੀਤੇ ਔਰ ਸਰਕਾਰਾਂ ਤੋਂ ਇੱਕ ਆਪਣੀ ਜਿਹੜੀ ਵੱਡੀ ਉਹਨਾਂ ਨੇ ਮੰਗ ਜਿਹੜੀ ਜਿੰਨੇ ਵੀ ਮੈਂ ਮਜ਼ਦੂਰ ਜਿਹੜੇ ਇੱਥੇ ਇਕੱਠੇ ਹੋਏ ਆ ਪਿੰਡਾਂ ਦੇ ਅਲੱਗ-ਅਲੱਗ ਸਾਥੀ ਆਉਦੇ ਸਹਿਬਾਨ ਪਾਰਟੀ ਦੇ ਸਹਿਪਾਨ ਦੇ ਉਦੇਦਾਰ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਮਜ਼ਦੂਰ ਦਿਵਸ ਨੂੰ ਦਿਨ ਨੂੰ ਅੱਜ ਜਿਹੜਾ ਪਿੰਡ ਕੋਟਲੇ ਦੇ ਵਿੱਚ ਮਨਾਇਆ